ਹਾਂਜੀ ਸਰ, ਅੱਜ ਦਾ ਜਿਹੜਾ ਤੁਸੀਂ ਤਾਜਨੀ ਰੋਡ ਦੇ ਉੱਪਰ ਜਿਹੜੀ ਰੋਹ ਦੀ ਛਬੀਲ ਲਾਈ ਪਈ ਆ, ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਦਿਵਸ ਮਨਾਇਆ ਜਾ ਰਿਹਾ, ਉਹਦੇ ਸੰਬੰਧ ਦੇ ਵਿੱਚ ਜਿਹੜੀ ਕਪੂਰਥਲਾ ਦੇ ਵਿੱਚ ਦੀ ਸੰਗਤ ਜਾ ਰਹੀ ਹੈ ਅਨੰਦਪੁਰ ਸਾਹਿਬ ਨੂੰ, ਗਿੱਲ ਫਾਰਮ ਦੇ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਗੰਨੇ ਦੀ ਰਸ ਦਾ ਜਿਹੜਾ ਹੈ ਉਹ ਲੰਗਰ ਲਗਾਇਆ ਜਾ ਰਿਹਾ ਹੈ ਔਰ ਸੰਗਤ ਜਿਹੜੀ ਹੈ ਇਸ ਰੋਡ ਤੋਂ ਕਾਫੀ ਮਾਤਰਾ ਵਿੱਚ ਅਨੰਦਪੁਰ ਸਾਹਿਬ ਜਾ ਰਹੀ ਹੈ। ਉਹਨਾਂ ਸੰਗਤ ਵਾਸਤੇ ਇਹ ਇੱਕ ਸੇਵਾ ਦਾ ਲੰਗਰ ਜਿਹੜਾ ਹੈ ਹਰ ਸਾਲ ਦੀ ਤਰ੍ਹਾਂ ਲਗਾਇਆ ਜਾ ਰਿਹਾ ਹੈ।
ਇਹ ਕਿੰਨਾ ਚਿਰ ਲਾਇਆ ਜਾਏਗਾ ਛਬੀਲ ਦਾ ਲੰਗਰ?
ਇਹ ਪੰਜ ਦਿਨ ਲਗਾਤਾਰ ਲੰਗਰ ਚੱਲਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਜਿੰਨੀ ਦੇਰ ਸੰਗਤ ਆਉਂਦੀ ਜਾਂਦੀ, ਉਨੀ ਦੇਰ ਤੱਕ ਸੰਗਤ ਨੂੰ ਜਿਹੜਾ ਹੈ ਗੰਨੇ ਦਾ ਰਸ ਜਿਹੜਾ ਹੈ ਉਹ ਪਿਲਾਇਆ ਜਾਂਦਾ ਹੈ।
ਪਾਣੀ ਜਾਂ ਰੋਹ ਇਹ ਪਿਲਾਉਣਾ ਜਿਹੜਾ ਇਹ ਪੁੰਨ ਦਾ ਕੰਮ ਆ, ਤੇ ਤੁਸੀਂ ਇਹ ਪੁੰਨ ਦਾ ਕੰਮ ਕਰ ਰਹੇ ਪਿਛਲੇ ਕਿੰਨੇ ਸਾਲਾਂ ਤੋਂ ਕਰ ਰਹੇ ਆ?
ਇਹ ਬਹੁਤ ਲੰਮਾ ਸਮਾਂ ਹੋ ਗਿਆ ਜੀ। ਸੰਗਤ ਨੇ ਸੰਗਤ ਦੇ ਸਹਿਯੋਗ ਦੇ ਨਾਲ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਹਰ ਸਾਲ ਇੱਦਾਂ ਹੀ ਜਾਰੀ ਰਹੇਗਾ। ਜਿੰਨੀ ਦੇਰ ਤੱਕ ਸੰਗਤ ਇੱਥੇ ਆਉਂਦੀ ਜਾਂਦੀ ਹੈਗੀ ਆ, ਉਨੀ ਦੇਰ ਤੱਕ ਇਹ ਜਿਹੜੇ ਗਿੱਲ ਫਾਰਮ ਵਾਲੇ ਨੇ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਰੋਹ ਦਾ ਲੰਗਰ ਜਿਹੜਾ ਹੈ ਕੰਟੀਨਿਊਸ ਕਰ ਰਹੇ ਨੇ।
ਸ਼ਰਧਾਲੂ ਜਿਹੜੇ ਅਨੰਦਪੁਰ ਸਾਹਿਬ ਜਾ ਰਹੇ ਆ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ? ਜਿਸ ਤਰ੍ਹਾਂ ਦੋ ਵਾਹਨਾਂ ਦੇ ਗੱਡੀ ਦੇ ਉੱਪਰ ਹੀ ਜਾ ਰਹੇ ਆ ਜਾਂ ਮੰਨ ਲਓ ਹੋਰ ਕੋਈ ਸਾਧਨ ਨਾਲ ਜਾ ਰਹੇ, ਕੋਈ ਉਹਨਾਂ ਨੂੰ ਸੁਝਾਅ ਜਾਂ ਅਪੀਲ ਕਰਨਾ ਚਾਹੁੰਦੇ ਹੋ?
ਅ, ਜਿਸ ਤਰ੍ਹਾਂ ਅ, punjab ਸਰਕਾਰ ਨੇ ਔਰ ਅਕਾਲ ਤਖਤ ਦੇ ਅ, ਜਥੇਦਾਰ ਸਾਹਿਬ ਵੱਲੋਂ ਇਹ ਅਪੀਲ ਕੀਤੀ ਗਈ ਸੀ, ਅਸੀਂ ਵੀ ਆਪਣੇ ਵੱਲੋਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਖਾਲਸੇ ਦੀ ਧਰਤੀ ਤੇ ਜਾ ਰਹੇ ਹੋ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਜਾਵੋ, ਹੁੱਲੜਬਾਜ਼ੀ ਦੇ ਵਿੱਚ ਬਿਲਕੁਲ ਨਹੀਂ ਪੈਣਾ ਹੈਗਾ ਔਰ ਜਿਸ ਤਰ੍ਹਾਂ ਤੁਸੀਂ ਆਪਣੇ ਘਰ ਤੋਂ ਪਵਿੱਤਰ ਸਥਾਨ ਦੀ ਯਾਤਰਾ ਤੇ ਤੁਸੀਂ ਜਾ ਰਹੇ ਹੋ, ਉਸੇ ਹੀ ਤਰੀਕੇ ਨਾਲ ਖੁਸ਼ੀਆਂ ਮਨਾ ਕੇ ਆਪਣੇ ਘਰ ਵਾਪਸ ਸੁੱਖੀ ਸਾਂਦੀ ਜਾਵੋ, ਤਾਂ ਕਿ ਕਿਸੇ ਹਾਦਸੇ ਦਾ ਤੁਸੀਂ ਸ਼ਿਕਾਰ ਵੀ ਨਾ ਹੋ ਸਕੋ ਤੇ ਤੁਸੀਂ ਪੂਰੇ ਖਾਲਸਾ ਦੇ ਜਿਹੜੀ ਅਸੀਂ ਅ, ਧਰਤੀ ਤੇ ਨਤਮਸਤਕ ਹੋ ਰਹੇ ਹਾਂ, ਉਹਦਾ ਤੁਸੀਂ ਆਸ਼ੀਰਵਾਦ ਲੈ ਕੇ ਜਾਂਦੇ ਹੋ ਤੇ ਘਰ ਵਿੱਚ ਸਾਰਿਆਂ ਦੀਆਂ ਖੁਸ਼ੀਆਂ ਇੱਦਾਂ ਹੀ ਆਉਣੀਆਂ ਚਾਹੀਦੀਆਂ ਨੇ।
ਹਾਂਜੀ ਸਰ।
ਹਾਂਜੀ, ਮੇਰਾ ਨਾਮ ਬੱਗਾ ਸਿੰਘ ਹੈ ਜੀ। ਅਸੀਂ ਹਰ ਸਾਲ ਗਿੱਲ ਫਾਰਮ ਕਪੂਰਥਲਾ ਵੱਲੋਂ ਰਸ ਦਾ ਲੰਗਰ ਲਗਾਉਂਦੇ ਹਾਂ ਜੀ, ਜੋ ਕਿ ਅਨੰਦਪੁਰ ਸਾਹਿਬ ਹੋਲਾ ਮਹੱਲਾ ਦੇ ਸੰਬੰਧ ਵਿੱਚ ਲੱਗਦਾ ਹੈ ਅਤੇ ਹਰ ਸਾਲ ਹੀ ਅਸੀਂ ਲਾਉਂਦੇ ਹਾਂ ਇਸ ਤਾਂ ਕਿ ਅਨੰਦਪੁਰ ਸਾਹਿਬ ਜਾਣ ਵਾਲੀਆਂ ਸੰਗਤਾਂ ਨੂੰ ਬਹੁਤ ਲੰਗਰ ਛਕਾਇਆ ਜਾ ਸਕੇ ਔਰ ਇਹਦੇ ਨਾਲ ਸਾਨੂੰ ਵੀ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ। ਉਹਦੀ ਕਿਰਪਾ ਦੇ ਨਾਲ ਅਸੀਂ ਲੰਗਰ ਚਲਾਉਂਦੇ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਨਾਲ ਔਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਦੀ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ, ਸਾਰੀ ਸੰਗਤਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਅਸੀਂ ਇਹ ਲੰਗਰ ਲਗਾਉਂਦੇ ਹਾਂ ਔਰ ਪ੍ਰਾਪਤ ਹੁੰਦੀਆਂ ਸਾਨੂੰ ਖੁਸ਼ੀਆਂ। ਅਤੇ ਇਹ ਇਹ ਸਾਰੀ ਸੰਗਤ ਸ- ਸਵੇਰ ਤੋਂ ਲੈ ਕੇ ਸ਼ਾਮ ਤੱਕ ਘੱਟੋ ਘੱਟ ਤਿੰਨ ਦਿਨ ਲਗਾਤਾਰ ਲੰਗਰ ਚੱਲਦਾ ਜੀ ਅਤੇ ਸਾਰੀਆਂ ਸੰਗਤਾਂ ਇੱਥੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਵੀ ਆਣ ਕੇ ਸੇਵਾ ਕਰਦੀਆਂ, ਬੀਬੀਆਂ ਔਰ ਭਾਈ ਸਾਰੇ ਸੇਵਾ ਕਰਦੇ ਆ ਔਰ ਬਹੁਤ ਹੀ ਤਨੋਂ ਮਨੋਂ ਸੇਵਾ ਕਰਦੇ ਆ ਔਰ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮਾਤਾ ਜੀ, ਕੀ ਨਾਮ ਆ ਤੇ ਅੱਜ?
ਹੋ ਰਿਹਾ। ਅਸੀਂ ਕਾਇਨੀ ਦੇ ਰਹਿਣ ਵਾਲੇ ਹਾਂ ਤੇ ਕਾਫੀ ਸਾਲਾਂ ਤੋਂ ਇੱਥੇ ਲੰਗਰ ਲੱਗਦਾ, ਅਸੀਂ ਸੇਵਾ ਕਰਦੇ ਹਾਂ, ਵੱਧ ਚੜ੍ਹ ਕੇ ਹਿੱਸਾ ਲੈਂਦੇ ਹਾਂ।
ਹਾਂਜੀ।
ਬੜਾ ਵਧੀਆ ਸਹਿਯੋਗ ਹੈ ਬੱਚਿਆਂ ਦਾ ਵੀ, ਪਰਿਵਾਰ ਦਾ ਵੀ, ਨਗਰ ਦਾ ਵੀ ਤੇ ਇਹ ਕਰਨ ਵਾਲਿਆਂ ਦਾ ਵੀ। ਬਹੁਤ ਭੈਣ ਭਰਾਵਾਂ ਦੇ ਸਹਿਯੋਗ ਨਾਲ ਸਾਰਾ ਕੁਝ ਚੱਲਦਾ।
ਕਿੰਨੇ ਪਿੰਡਾਂ ਦੇ ਜਿਹੜੇ ਇਸ ਆਪਣੇ ਹੈ?
ਘੱਟੋ ਘੱਟ ਵੀਹ ਪਿੰਡ, ਮਤਲਬ ਪੰਦਰਾਂ ਵੀਹ ਪਿੰਡ ਤਾਂ ਚੌ ਪੰਜਾਂ ਪਿੰਡਾਂ ਦੇ ਸੇਵਾ ਕਰਦੇ, ਰਿਸ਼ਤੇਦਾਰ ਵੀ ਆਉਂਦੇ ਇਹਨਾਂ ਦੇ ਉਹਨਾਂ ਸਹਿਯੋਗ ਨਾਲ।
ਹਾਂਜੀ। ਅੱਛਾ ਜੀ, ਉਹਨਾਂ ਦੇ ਸਹਿਯੋਗ ਉਹਨਾਂ ਦੇ ਸਹਿਯੋਗ ਦੇ ਨਾਲ ਕੀਤਾ ਜਾਂਦਾ ਹੈ।
ਵਾਲੇ ਤੇ ਉਹ ਮਤਲਬ ਕੋਈ ਜਲੰਧਰ ਤੋਂ, ਕੋਈ ਕਿਤੇ ਵੀ, ਸਭ ਦੇ ਸਹਿਯੋਗ ਨਾਲ ਹੀ ਇਹ ਚੱਲਦਾ।
ਅੱਛਾ ਜੀ, ਇਹ ਕਿੰਨੇ ਦਿਨ ਚੱਲਦਾ ਲੰਗਰ?
ਦਿਨ, ਕਈ ਵਾਰੀ ਚਾਰ ਦਿਨ ਵੀ, ਅੱਜ ਕੱਲ੍ਹ ਐਤਕੀ ਚਾਰ ਦਿਨ ਚੱਲ ਜਾਣਾ।
ਹਾਂ।
ਵੀਹ ਪੱਚੀ ਸਾਲਾਂ ਤੋਂ ਇਹ ਸੇਵਾ ਚੱਲ।
ਅੱਛਾ ਜੀ। ਜਿਸ ਤਰ੍ਹਾਂ ਦੇ ਦਿਓ ਜੀ, ਸ਼ਰਧਾਲੂ ਬਹੁਤ ਸ਼ਰਧਾ ਦੇ ਨਾਲ ਅਨੰਦਪੁਰ ਸਾਹਿਬ ਜਾਂਦੇ ਆ ਅਤੇ ਨੌਜਵਾਨ ਜਿਹੜੀ ਆਪਣੀ ਯੂਥ ਆ, ਉਹ ਮੋਟਰਸਾਈਕਲਾਂ ਦੇ ਉੱਪਰ ਜਾ ਰਹੇ ਆ, ਅਤੇ ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਜੀ ਕਿਸ?
ਲੰਗਰ ਅਸੀਂ ਹੱਥ ਜੋੜ ਕੇ ਬੇਨਤੀ ਕਰੀਦਾ ਵੀ ਤੁਸੀਂ ਲੰਗਰ ਛਕ ਕੇ ਜਾਓ, ਸਾਡੀ ਇਹ ਬੇਨਤੀ ਆ। ਬਾਕੀ ਜਿਹੜਾ ਪ੍ਰਸ਼ਾਦਾ ਛਕਣ ਵਾਲਿਆਂ ਨੂੰ ਪ੍ਰਸ਼ਾਦਾ ਵੀ ਛਕਾਉਂਦੇ ਹਾਂ, ਚਾਹ ਵਾਲਿਆਂ ਨੂੰ ਚਾਹ ਵੀ, ਸਮੋਸੇ ਦਾ ਲੰਗਰ, ਵੇਜਾਂ ਦਾ ਲੰਗਰ, ਸਾਰਾ ਕੁਛ ਹੀ ਚੱਲਦਾ ਬੜੀ ਬਾਬੇ ਦੀ ਕਿਰਪਾ।
ਅੱਛਾ।
ਬਾਕੀ।